ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਵੱਲੋਂ ਸਾਡੀ ਸੀਆਈਏ ਦੇ ਟੀਮ ਔਰ ਸਾਡੀ ਜਿਹੜੀ ਹਾਈ ਟੈਕ ਨਾਕੇ ਲੱਗਦੇ ਇਹਨਾਂ ਦੀ ਜੁਆਇੰਟ ਅਫਰਟ ਔਰ ਜਿਹੜੀ ਖੰਨਾ ਸਬਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਅਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ ਐਫਆਈਆਰ ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ ਜਿਹਦੇ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ ਉਹ ਬਰਾਮਦ ਹੋਏ ਔਰ 10 ਅਸੀਂ ਇਸਕੇ ਇਹਨਾਂ ਕੇਸਾਂ ਚ ਦੋਸ਼ੀ ਗ੍ਰਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ પાસે ਸਾਨੂੰ ਕੁੱਲ 4 ਪਿਸਟਲਜ਼ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿਟੀ ਖੰਨਾ ਵਿੱਚ 255498 ਅਸਲਾਗ ਦਾ ਐਫਆਈਆਰ ਲੌਂਚ ਕੀਤਾ ਸੀ ਤੇ ਉਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਬਰਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ ਐਕਟ ਦੇ ਕੇਸ 'ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੇ ਪੁਛਕਿਰ ਦੇ ਬਿਹਫ ਤੇ ਉਹਨੂੰ ਅਸੀਂ ਇਸ ਕੇਸ 'ਚ ਨਾਮਿਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੇ ਪੁਛਕਿਰ 'ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੋਜ ਜਿਹੜਾ ਥਾਣਾ ਬਿਲਾਸਪੁਰ ਜ਼ਿਲ੍ਹਾ ਪਲੀਬਿਤ ਯੂਪੀ ਦਾ ਰਹਿਣ ਵਾਲਾ ਹੈ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਾਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਘਾਨਾ ਥਾਣਾ ਮੁਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ ਸੀਆਈਏ ਦੀ ਟੀਮ ਨੂੰ ਭੇਜਿਆ ਹੈਡ ਲੈਡ ਬਾਈ ਸੀਆਈਏ ਇਨਚਾਰਜ ਇੰਸਪੈਕਟਰ ਅਮਨ ਇਹ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ ਮੱਧ ਪ੍ਰਦੇਸ਼ ਗਈ ਇਥੇ ਨਾਨੀ 11 ਦਸੰਬਰ ਨੂੰ ਅਭਿਨਵ ਮਿਸ਼ਰ ਉਰਫ ਅਨਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਜ਼ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਹੈ ਇਸ ਤੋਂ ਪੰਜ ਪਿਸਟਲਜ਼ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਜ਼ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ ਮੱਧ ਪ੍ਰਦੇਸ਼ ਦੀ ਜਿਹੜੀ ਸਾਡੀ ਰੇਡ ਸੀਗੀ 12 ਪਿਸਟਲਜ਼ ਦੀ ਰਿਕਵਰੀ ਹੋਈ ਹੈ ਇਸ ਡੂਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹ ਅਨੁਜ ਹੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰ ਚਾ ਵੀ ਪਰਚਾ ਦਰਜ ਹੈ 2020 ਦਾ ਜਿਹਦੇ ਚ ਇਹ ਪੀਓ ਹੈਗਾ ਪਰ ਹੀ ਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ ਮੱਧ ਪ੍ਰਦੇਸ਼ ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਭਰਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ 'ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ 'ਚ ਐਟਲੀਸਟ 10 ਅਸਲਾ ਐਕਟ ਦੇ ਅਧੀਨ ਪਰਚੇ ਦਰਜ ਹੈ ਇਸੀ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ ਸੀਆਈਏ ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ ਟੀ ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨਾਂ ਤੋਂ ਤਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅਕੋਰਡਿੰਗਲੀ ਨਾਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ 2 ਖੰਨਾ ਚ ਲੌਜ ਹੋਇਆ ਸੀਗਾ ਇਨਰਜੀ ਜਦੋਂ ਅੱਗੇ ਪੁੱਛਗਿੱਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਸ ਦੇ ਪਿੱਛੋਂ ਰਾਜਨਪ੍ਰੀਤ ਉਹ ਰੈਂਡ ਵਾਲਾ ਹੈਗਾ ਅੰਬਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜ ਚ ਗਈ ਤੇ ਨਾਂ ਨੇ ਇਹਨਾਂ ਤੋਂ ਇਹਨਾਂ ਨੂੰ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤੇ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕੇਜ ਕਰਤੇ ਹੋਏ ਸਾਡੀ CIA ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜਿਨ੍ਹਾਂ ਨੂੰ ਮੈਂ ਕੰਗ੍ਰੈਚੂਲੇਟ ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀਜ਼ ਹੀ ਯੂਜ਼ ਕੀਤਾ ਜਾਣਾ ਸੀ। ਔਰ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਹੈਗੇ ਸਾਰਿਆਂ ਦੀ ਉਮਰ ਬਿਟਵੀਨ 20 ਟੂ 30 ইয়ারਸ ਹੈ ਜਿੰਨੇ ਵੀ 10 ਕ੍ਰਿਮੀਨਲਸ ਹੈ ਔਰ ਜਿਹੜਾ ਗੁਰਲਾਲ ਸਿੰਘ ਹੈ ਵਾਸੀ ਤਰਨਤਾਰਨ ਇਹਦੇ ਤੇ ਇੱਕ ਮੱਧ ਪ੍ਰਦੇਸ਼ ਚ ਪਹਿਲਾਂ ਹੀ ਅਸਲਾ ਐਕ ਦੇ ਦਿਨ ਪਰਚਾ ਦਰਜ ਹੈ ਔਰ ਜਿਹੜਾ ਰਕਸ਼ਿਤ ਸੈਣੀ ਹੈ ਉਹਦੇ ਤੇ ਪਹਿਲਾਂ 4 4 ਪਰਚੇ ਆਲਰੇਡੀ ਦਰਜ ਹੈ ਇੱਕ ਮੋਹਾਲੀ ਚ ਇੱਕ ਅੰਮ੍ਰਿਤਸਰ ਦੋ ਅੰਮ੍ਰਿਤਸਰ ਔਰ ਇੱਕ ਦੁਰਾਹੇ ਚ ਜਿਹੜਾ ਅਭਿਨਵ ਮਿਸ਼ਰਾ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ 2020 ਦੇ ਇੱਕ ਜਲੰਧਰ ਕਮਿਸ਼ਨਰੇਟ ਦੇ 307188 اور ਆਰਮਜ਼ ਆਟ ਕੇਸ چ ہی از ا پی او باقی ਸਾਰਿਆਂ ਤੇ ਕੋਈ ਪਰਚੇ ਦਰਜ ਨਹੀਂ ਹੈ ਇੱਕ ਤੇਜਿੰਦਰ ਸਿੰਘ ਤੇ ਵੀ ਜ਼ਿਲ੍ਹਾ ਬਟਾਲਾ چ اسلحہ ایک دا پرچہ درج ہے اینڈ ان دی اینڈ ਮੈਂ ਇਹ ਦੱਸਣਾ ਚਾਹਾਂਗੀ ਕਿ ਖੰਨਾ پولیس ਵੱਲੋਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ 38 एफआईआर आर्म्स एक्ट ਦੇ ਅੰਦਰ ਦਰਜ ਕਰ ਚੁੱਕੇ ਹੋ ਔਰ ਸਾਡੇ 142 ਵੈਪਨਸ ਰਿਕਵਰ ਹੋ ਚੁੱਕੇ ਹੈ ਵਿਚ ਇਜ਼ ਆਈ ਥਿੰਕ ਬਹੁਤ ਵੱਡੀ ਸਾਡੀ ਟੀਮ ਦੀ ਸਕਸੈਸ ਹੈ ਨਾ ਆਈ ਹੋਪ ਕਿ ਅਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਵੈਪਨਸ ਰਿਕਵਰੀ ਐਂਡੀਪੀਐਸ ਦੇ ਸਾਰੇ ਵੀ ਮਾੜੇ ਅਨਸਰਾਂ ਤੇ ਕੁਛ ਨਾ ਕੁਛ ਕਾਬੂ ਪਾਈ ਜਾਏ ਔਰ ਮੇਰੀ ਟੀਮ ਇਸ ਤਰ੍ਹਾਂ ਹੀ ਕੰਮ ਕਰਦੀ ਰਹੇ। ਕਿ ਕਿਸ ਟਾਈਪ ਦਾ ਕਿਸ ਲੈਵਲ ਦਾ ਮੋਡਿਊਲ ਕੀ ਹੈ? ਸੀ ਦੇਖੋ ਇਹਦੇ ਚ ਅਸੀਂ ਸਾਨੂੰ ਇੱਕ ਤਾਂ ਜਿਹੜਾ ਮੈਨੂਫੈਕਚਰ ਕਰਦਾ ਵੈਪਨ ਉਹੀ ਅਸੀਂ ਫੜ ਲਿਆ। ਸੋ ਇਹਦੇ ਚ ਸਾਨੂੰ ਉਮੀਦ ਹੈ ਕਿ ਇਹਦੇ ਫਾਦਰ ਦਾ ਵੀ ਇੰਨਾ ਵੱਡਾ ਆਰਮਜ਼ ਐਕਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤੇ ਅਸੀਂ ਡੈਫੀਨਿਟਲੀ ਟਾਈ ਅਪ ਕਰਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਹਦੇ ਇਹਦੇ ਲਿੰਕੇਜਸ ਕੱਢੀਏ ਔਰ ਜਿਹੜਾ ਰਕਸ਼ਿਤ ਸੈਨੀ ਹੈ ਕਿਉਂਕਿ ਉਹਦੇ ਤੇ ਪੰਜਾਬ ਚ ਹੀ ਚਾਰ ਪਰਚੇ ਸਾਡੇ ਹੀ ਰੀਸੈਂਟਲੀ ਕੀਤਾ ਸੀ ਸੋ ਵੀਲ ਟ੍ਰਾਈ ਟੂ ਸੀ ਕਿ ਇਹਨਾਂ ਦਾ ਕਿੱਥੇ ਕਿੱਥੇ ਤੱਕ ਨੈਟਵਰਕ ਹੈ ਕਿੱਥੇ ਬਣਾਉਂ ਸੀ ਫੈਕਟਰੀ ਕਿਤਾ ਘਰ ਲਾਈ ਹੋਈ ਸੀ ਜੈਂਟ ਸੀ ਸਾਡੇ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਅਸੀਂ ਤਕਦੀਰ ਸਿੰਘ ਲੈ ਕੇ ਆਏ ਸੀਗੇ ਉਹ ਵੀ ਇੱਦਾਂ ਮੈਨੂਫੈਕਚਰ ਕਰਦਾ ਸੀ ਤੋਂ ਇਹਨਾਂ ਦੀ ਕੋਈ ਫੈਕਟਰੀ ਫੈਕਟ ਮਤਲਬ ਡਰਾ ਮਟੀਰੀਅਲ ਤੋਂ ਹੀ ਬੜਾ ਫਾਈਨ ਵੈਪਨਸ ਮੈਨੂਫੈਕਚਰ ਕਰਦੇ ਨੇ ਜਿਸ ਤਰ੍ਹਾਂ ਬਾਰਡਰ ਏਰੀਆ ਦੇ ਨੇ ਕਾਫੀ ਜੀ ਕੋਈ ਸਾਥ ਤੋਂ ਵੀ ਤਸ਼ਕਰੀ ਦੀ ਗੱਲ ਸਾਹਮਣੇ ਆਈ ਹੈ ਜੀ ਦੀ ਗੱਲ ਜੀ ਹਲੇ ਤੱਕ ਤਾਂ ਨਹੀਂ ਸਾਹਮਣੇ ਆਈ ਬਟ ਯੈਸ ਮੋਸਟ ਆਫ ਥੇਮ ਆਰ ਫਰਮ ਦਟ ਏਰੀਆ ਪਰ ਅਸੀਂ ਸਾਨੂੰ ਸਾਡੇ ਏਰੀਆ ਚ ਹੀ ਇੰਟਰਸੈਪਟ ਹੋਏ ਆ ਤੋ ਇਹ ਵੀ ਕਨਸਰਨ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਲੋਕ ਸਾਡੇ ਏਰੀਆ ਚ ਟਰੈਵਲ ਕਰ ਰਹੇ ਆ ਮੈਂ ਕੋਈ ਜੇਲ ਦੇ ਵਿੱਚੋਂ ਵੀ ਨੈਟਵਰਕ ਸਾਹਮਣੇ ਆਇਆ ਕਿ ਜੇਲ ਦੇ ਵਿੱਚ ਬੈਠਾ ਹੁੰਦਾ ਵੀ ਇਹਨਾਂ ਦੇ ਨਾਲ ਸੰਪਰਕ ਚਲ ਰਿਹਾ ਜੀ ਜੇਲ ਤੋਂ ਜੀ ਮੈਂ ਇਨੀ ਆਪਰੇਸ਼ਨਲ ਉਹ ਕਿਤੇ ਵੱਡੇ ਗੈਂਗ ਨਾਲ ਇਹਨਾਂ ਦਾ ਕ੍ਰਾਈਮ ਗੈਂਸਟਰ ਜਿਹੜੇ ਖਤਰਨਾਕ ਨੇ ਉਹਨਾਂ ਦੇ ਸਾਹਮਣੇ ਆਇਆ ਉਹ ਲਿੰਕ ਕੀ ਕੋਈ ਵੱਡੇ ਗੈਂਗਸਟਰ ਦਾ ਤਾਂ ਨਹੀਂ ਆਇਆ ਪਰ ਇੱਕ ਅਸੀਂ ਪਿੱਛੇ ਆਪਣੇ ਆਪਰੇਸ਼ਨਲ ਲੈ ਕੇ ਵੀ ਆਏ ਸੀਗੇ ਪ੍ਰੋਡਕਸ਼ਨ ਵਾਰੰਟੇ ਬਟ ਇਸ ਤਰ੍ਹਾਂ ਦਾ ਕੋਈ ਸੈਂਸੇਸ਼ਨਲ ਸਾਹਮਣੇ ਨਹੀਂ ਆਇਆ